ਜਗਬਾਣੀ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਮੋਗਾ ਦੇ ਜਲਾਲਾਬਾਦ ਦੇ ਵਿੱਚ ਇੱਕ ਬੜਾ ਹੀ ਭਿਆਨਕ ਹਾਦਸਾ ਵਾਪਰਿਆ ਹੈ। ਸਕਿਊਰਿਟੀ ਗਾਰਡ ਦਾ ਕੰਮ ਕਰਦੇ ਅਹ, ਵਿਅਕਤੀ ਦੀ ਮੌਤ ਹੋ ਚੁੱਕੀ ਹੈ, ਜਿਹੜਾ ਕਿ ਅੱਜ ਤੜਕਸਾਰ ਹੀ ਸਕੂਲ ਦੇ ਵਿੱਚ ਕੰਮ ਕਰਦਾ ਸੀ ਔਰ ਆਪਣੇ ਮੋਟਰਸਾਈਕਲ ਤੇ ਉਹ ਸਵਾਰ ਹੋ ਕੇ ਘਰ ਤੋਂ ਜਦੋਂ ਨਿਕਲਦਾ ਹੈ, ਤਾਂ ਸਕੂਲ ਦੇ ਵਿੱਚ ਡਿਊਟੀ ਕਰਨ ਦੇ ਵਾਸਤੇ ਜਾ ਰਿਹਾ ਸੀ, ਪਰ ਜਲਾਲਾਬਾਦ ਪੁਲ ਤੋਂ ਜਦੋਂ ਹੀ ਉਹ ਹੇਠਾਂ ਉਤਰਦਾ ਹੈ, ਇੱਕ ਅਣਪਛਾਤੇ ਵਾਹਨ ਦੇ ਵੱਲੋਂ ਉਸ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਸਵੀਰਾਂ ਦਿਖਾ ਰਹੇ ਹਾਂ, ਲਾਲ ਰੰਗ ਦਾ ਮੋਟਰਸਾਈਕਲ ਹੈ ਜਿਸ ਦੇ ਪਰਖੱਚੇ ਉੱਡੇ ਨੇ ਔਰ ਜੇਕਰ ਅਸੀਂ ਡੈੱਡ ਬਾਡੀ ਦੀ ਗੱਲ ਕਰੀਏ ਤਾਂ ਉਹ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ ਹਾਂ, ਕਿਉਂਕਿ ਧੜ ਜਿਹੜਾ ਆ, ਧੌਣ ਜਿਹੜੀ ਉਹ ਵੱਖਰੀ ਹੋ ਚੁੱਕੀ ਹੈ, ਹੱਥ ਪੈਰ ਟੁੱਟ ਚੁੱਕੇ ਨੇ ਔਰ ਚਿਥੜੇ ਚਿਥੜੇ ਜਿਹੜੇ ਹੈ ਉਹ ਅਹ ਸੜਕ ਦੇ ਉੱਪਰ ਖਿਲਰੇ ਹੋਏ ਸੀ। ਔਰ ਜਦੋਂ ਰਾਹਗੀਰਾਂ ਨੇ ਦੇਖਿਆ, ਮੌਕੇ ਤੇ ਇੱਕ ਸੇਵਾ ਸੁਸਾਇਟੀ ਨੂੰ ਕਾਲ ਕੀਤਾ ਗਿਆ, ਉਹਨਾਂ ਨੂੰ ਬੁਲਾਇਆ ਗਿਆ ਔਰ ਦੇਖਿਆ ਕਿ ਬੜਾ ਹੀ ਭਿਆਨਕ ਇਹ ਹਾਦਸਾ ਵਾਪਰਿਆ ਹੈ। ਬਲਦੇਵ ਸਿੰਘ ਨਾਮਕ ਵਿਅਕਤੀ ਹੈ ਜਿਸ ਦੀ ਉਮਰ ਬਵੰਜਾ ਕੁ ਸਾਲ ਦੀ ਦੱਸੀ ਗਈ ਹੈ, ਜਿਹੜਾ ਕਿ ਅਹ, ਧਰਮਕੋਟ ਦੇ ਪਿੰਡ ਬੱਡੂਵਾਲ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਸੀ ਔਰ ਇੱਕ ਸਕੂਲ ਦੇ ਵਿੱਚ ਸਕਿਊਰਿਟੀ ਗਾਰਡ ਦੀ ਨੌਕਰੀ ਕਰਦਾ ਸੀਗਾ। ਔਰ ਅੱਜ ਤੜਕਸਾਰ ਕੀ ਜਦੋਂ ਉਹ ਸਕੂਲ ਜਾ ਰਿਹਾ ਸੀ ਆਪਣੀ ਡਿਊਟੀ ਕਰਨ ਦੇ ਵਾਸਤੇ, ਕਿਉਂਕਿ ਹੁਣੇ-ਹੁਣੇ ਬੱਚਿਆਂ ਦੀਆਂ ਛੁੱਟੀਆਂ ਜਿਹੜੀਆਂ ਨੇ ਉਹ ਖਤਮ ਹੋਈਆਂ ਨੇ ਤੇ ਅੱਜ ਲਗਭਗ ਦੂਸਰਾ ਜਾਂ ਤੀਸਰਾ ਦਿਨ ਹੈ ਬੱਚਿਆਂ ਨੂੰ ਸਕੂਲ ਜਾਂਦਿਆਂ, ਤਾਂ ਉਹ ਵੀ ਆਪਣੇ ਪਿੰਡ ਬੱਡੂਵਾਲ ਤੋਂ ਸਕੂਲ ਦੇ ਵਿੱਚ ਡਿਊਟੀ ਕਰਨ ਦੇ ਲਈ ਜਾ ਰਿਹਾ ਸੀਗਾ ਔਰ ਜਦੋਂ ਹੀ ਜਲਾਲਾਬਾਦ ਵਾਲਾ ਪੁਲ ਹੇਠਾਂ ਉਤਰਦਾ ਹੈ ਤਾਂ ਅਣਪਛਾਤੇ ਵਾਹਨ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ। ਲਾਲ ਰੰਗ ਦੇ ਮੋਟਰਸਾਈਕਲ ਤੇ ਸਵਾਰ ਸੀ ਬਲਦੇਵ ਸਿੰਘ ਔਰ ਜਦੋਂ ਟੱਕਰ ਵੱਜੀ ਤਾਂ ਬੇਕਾਬੂ ਹੋ ਗਿਆ, ਸੰਤੁਲਨ ਖੋ ਬੈਠਾ ਔਰ ਜਦੋਂ ਫਲਾਈਓਵਰ ਤੋਂ ਹੇਠਾਂ ਉਤਰ ਰਿਹਾ ਸੀ ਤਾਂ ਉਸ ਸਮੇਂ ਹੀ ਅ, ਮੋਟਰਸਾਈਕਲ ਦੀਆਂ ਪਲਟੀਆਂ ਪੈ ਗਈਆਂ, ਜਿਸ ਕਾਰਨ ਇਹ ਭਿਆਨਕ ਹਾਦਸਾ ਵਾਪਰ ਗਿਆ ਹੈ। ਮੋਟਰਸਾਈਕਲ ਦੇ ਤਾਂ ਪਰਖੱਚੇ ਉੱਡੇ ਆ, ਪਰ ਸਰੀਰ ਦੇ ਵੀ ਚਥੜੇ ਹੋ ਚੁੱਕੇ ਨੇ। ਬੋਟੀ ਬੋਟੀ ਜਿਹੜੀ ਆ ਉਹ ਸੜਕ ਦੇ ਉੱਪਰ ਖਿਲਰੀ ਸੀ, ਉਹ ਅਸੀਂ ਤਸਵੀਰਾਂ ਨਹੀਂ ਦਿਖਾ ਸਕਦੇ। ਆ ਮੋਗਾ ਦੀ ਸਮਾਜ ਸੇਵਾ ਸੁਸਾਇਟੀ ਦੇ ਵੱਲੋਂ ਉਸ ਤੋਂ ਬਾਅਦ ਜਿਹੜੀ ਡੈੱਡ ਬੋਡੀ ਸੀ ਉਸ ਨੂੰ ਮੁਰਦਾ ਘਰ ਅ, ਦੇ ਵਿੱਚ ਰਖਵਾ ਦਿੱਤਾ ਗਿਆ ਹੈ ਮੋਗਾ ਦੇ। ਤਾਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਅੱਜ ਤੜਕਸਾਰ ਹੀ ਇਹ ਭਿਆਨਕ ਹਾਦਸਾ ਵਾਪਰ ਗਿਆ ਹੈ। ਬੜੀ ਹੀ ਮੰਦਭਾਗੀ ਖਬਰ ਜਿਹੜੀ ਹੈ ਮੋਗਾ ਦੇ ਧਰਮਕੋਟ ਤੋਂ ਸਾਹਮਣੇ ਆਈ ਹੈ।
ਜਲਾਲਾਬਾਦ ਦੇ ਫਲਾਈਓਵਰ ਤੋਂ ਉਤਰਦਿਆਂ ਇਹ ਭਿਆਨਕ ਸੜਕੀ ਹਾਦਸਾ ਵਾਪਰ ਗਿਆ। ਸਕੂਲ ਦੇ ਵਿੱਚ ਡਿਊਟੀ ਤੇ ਜਾ ਰਿਹਾ ਸੀ ਸਕਿਊਰਿਟੀ ਗਾਰਡ, ਪਰ ਰਸਤੇ ਦੇ ਵਿੱਚ ਹੀ ਉਸ ਦੀ ਮੌਤ ਹੋ ਚੁੱਕੀ ਹੈ। ਗੱਲਬਾਤ ਵੀ ਕੀਤੀ ਗਈ ਹੈ ਪੁਲਿਸ ਅਫਸਰਾਂ ਦੇ ਨਾਲ ਇਸ ਹਾਦਸੇ ਨੂੰ ਲੈ ਕੇ ਕਿ ਅਣਪਛਾਤਾ ਵਾਹਨ ਕੌਣ ਸੀ ਜਿਸ ਦੇ ਵੱਲੋਂ ਟੱਕਰ ਮਾਰੀ ਗਈ ਹੈ, ਉਹ ਕਾਬੂ ਕੀਤਾ ਗਿਆ ਕਿ ਜਾਂ ਫਰਾਰ ਹੈ। ਤਾਂ ਗੱਲਬਾਤ ਕੀਤੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਐਕਸੀਡੈਂਟ ਹੋਇਆ ਹੈ, ਕਿੱਥੇ ਹੋਇਆ ਐਕਸੀਡੈਂਟ ਤੇ ਕੀ ਹੈ ਸਾਰਾ ਸਟੇਟਸ?
ਇਹ ਜੀ ਬਲਦੇਵ ਸਿੰਘ ਦਾ ਪਤਾ ਲੱਗਿਆ ਸਵੇਰ ਆਪਣੇ ਇੱਥੇ ਸਕੂਲ ਦੇ ਵਿੱਚ ਡਿਊਟੀ ਤੇ ਆ ਰਿਹਾ ਸੀਗਾ, ਜੋ ਅੱਜ ਜਲਾਲਾਬਾਦ ਪੂਰਬੀ ਵਾਲਾ ਪੁਲ ਉਤਰਦਿਆਂ ਨਾਲ ਇੱਥੇ ਕੋਈ ਵਹੀਕਲ ਦੇ ਨਾਲ ਐਕਸੀਡੈਂਟ ਹੋ ਗਿਆ। ਮੋਟਰਸਾਈਕਲ ਤੇ ਆ ਰਿਹਾ ਸੀਗਾ, ਜਿਸ ਦੀ ਡੈੱਡ ਬੋਡੀ ਹੁਣ ਇੱਥੇ ਆਪਾਂ ਮੋਰਚਰੀ ਭੇਜਣ ਲੱਗੇ ਹਾਂ।
ਉਮਰ ਕਿੰਨੀ ਕੁ ਲੱਗਦੀ ਤਰਾਜ?
ਉਮਰ ਕਰੀਬ ਬਵੰਜਾ ਸਾਲ ਹੈ।
ਵਾਰਸਾਂ ਦਾ ਪਤਾ ਲੱਗਿਆ ਜੀ?
ਵਾਰਸ ਆਏ, ਇਹਨਾਂ ਦੇ ਇੱਕ ਭਤੀਜਾ ਆਇਆ ਜੀ ਆਪਣੇ ਕੋਲੇ, ਸਰਜੀਤ ਸਿੰਘ, ਅਹ ਗਗਨਦੀਪ ਸਿੰਘ ਪੁੱਤਰ ਕੁਲਵੰਤ ਸਿੰਘ।
ਇਹ ਕਿਹੜੇ ਪਿੰਡ ਦਾ ਦੱਸਿਆ ਜਾ ਰਿਹਾ ਜੀ?
ਇਹ ਬੱਡੂਵਾਲ ਦੇ ਨੇ।
ਇਹ ਕਿੱਧਰੋਂ ਆ ਰਿਹਾ ਸੀ, ਕਿੱਧਰ ਜਾ ਰਿਹਾ ਸੀ?
ਇਹ ਪੁਲ ਉਤਰਿਆ ਸੀ ਥੱਲੇ ਨੀਚੇ ਇਧਰ ਨੂੰ।
ਅੱਛਾ, ਹੁਣ ਕੀ ਸਥਿਤੀ ਮੌਕੇ ਤੇ ਤੁਸੀਂ ਦੇਖੀ ਹੈ ਜੀ?
ਮੌਕੇ ਤੇ ਹੁਣ ਡੈੱਡ ਬੋਡੀ ਇਹਦੀ ਭੇਜਣ ਲੱਗੇ, ਉਸ ਤੋਂ ਬਾਅਦ ਦੇਖਦੇ ਸਾਰੀ ਤਫਤੀਸ਼ ਕਰਦੇ।
ਜਗਬਾਣੀ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਮੋਗਾ ਦੇ ਜਲਾਲਾਬਾਦ ਦੇ ਵਿੱਚ ਇੱਕ ਬੜਾ ਹੀ ਭਿਆਨਕ ਹਾਦਸਾ ਵਾਪਰਿਆ ਹੈ। ਸਕਿਊਰਿਟੀ ਗਾਰਡ ਦਾ ਕੰਮ ਕਰਦੇ ਵਿਅਕਤੀ ਦੀ ਮੌਤ ਹੋ ਚੁੱਕੀ ਹੈ, ਜਿਹੜਾ ਕਿ ਅੱਜ ਤੜਕਸਾਰ ਹੀ ਸਕੂਲ ਦੇ ਵਿੱਚ ਕੰਮ ਕਰਦਾ ਸੀ ਔਰ ਆਪਣੇ ਮੋਟਰਸਾਈਕਲ ਤੇ ਉਹ ਸਵਾਰ ਹੋ ਕੇ ਘਰ ਤੋਂ ਜਦੋਂ ਨਿਕਲਦਾ ਤਾਂ ਸਕੂਲ ਦੇ ਵਿੱਚ ਡਿਊਟੀ ਕਰਨ ਦੇ ਵਾਸਤੇ ਜਾ ਰਿਹਾ ਸੀ, ਪਰ ਜਲਾਲਾਬਾਦ ਪੁਲ ਤੋਂ ਜਦੋਂ ਹੀ ਉਹ ਹੇਠਾਂ ਉਤਰਦਾ ਹੈ, ਇੱਕ ਅਣਪਛਾਤੇ ਵਾਹਨ ਦੇ ਵੱਲੋਂ ਉਸ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਸਵੀਰਾਂ ਦਿਖਾ ਰਹੇ ਹਾਂ, ਲਾਲ ਰੰਗ ਦਾ ਮੋਟਰਸਾਈਕਲ ਹੈ ਜਿਸ ਦੇ ਪਰਖੱਚੇ ਉੱਡੇ ਨੇ ਔਰ ਜੇਕਰ ਅਸੀਂ ਡੈੱਡ ਬਾਡੀ ਦੀ ਗੱਲ ਕਰੀਏ ਤਾਂ ਉਹ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ ਹਾਂ, ਕਿਉਂਕਿ ਧੜ ਜਿਹੜਾ ਆ, ਧੌਣ ਜਿਹੜੀ ਉਹ ਵੱਖਰੀ ਹੋ ਚੁੱਕੀ ਹੈ, ਹੱਥ ਪੈਰ ਟੁੱਟ ਚੁੱਕੇ ਨੇ ਔਰ ਚਿੱਥੜੇ ਚਿੱਥੜੇ ਜਿਹੜੇ ਹੈ ਉਹ ਸੜਕ ਦੇ ਉੱਪਰ ਖਿਲਰੇ ਹੋਏ ਸੀ। ਔਰ ਜਦੋਂ ਰਾਹਗੀਰਾਂ ਨੇ ਦੇਖਿਆ, ਮੌਕੇ ਤੇ ਇੱਕ ਸੇਵਾ ਸੁਸਾਇਟੀ ਨੂੰ ਕਾਲ ਕੀਤਾ ਗਿਆ, ਉਹਨਾਂ ਨੂੰ ਬੁਲਾਇਆ ਗਿਆ ਔਰ ਦੇਖਿਆ ਕਿ ਬੜਾ ਹੀ ਭਿਆਨਕ ਇਹ ਹਾਦਸਾ ਵਾਪਰਿਆ। ਬਲਦੇਵ ਸਿੰਘ ਨਾਮਕ ਵਿਅਕਤੀ ਹੈ ਜਿਸ ਦੀ ਉਮਰ ਬਵੰਜਾ ਕੁ ਸਾਲ ਦੀ ਦੱਸੀ ਗਈ ਹੈ, ਜਿਹੜਾ ਕਿ ਧਰਮਕੋਟ ਦੇ ਪਿੰਡ ਬੱਡੂਵਾਲ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਸੀ ਔਰ ਇੱਕ ਸਕੂਲ ਦੇ ਵਿੱਚ ਸਕਿਊਰਿਟੀ ਗਾਰਡ ਦੀ ਨੌਕਰੀ ਕਰਦਾ ਸੀਗਾ। ਔਰ ਅੱਜ ਤੜਕਸਾਰ ਹੀ ਜਦੋਂ ਉਹ ਸਕੂਲ ਜਾ ਰਿਹਾ ਸੀ ਆਪਣੀ ਡਿਊਟੀ ਕਰਨ ਦੇ ਵਾਸਤੇ, ਕਿਉਂਕਿ ਹੁਣੇ-ਹੁਣੇ ਬੱਚਿਆਂ ਦੀਆਂ ਛੁੱਟੀਆਂ ਜਿਹੜੀਆਂ ਨੇ ਉਹ ਖਤਮ ਹੋਈਆਂ ਨੇ ਤੇ ਅੱਜ ਲਗਭਗ ਦੂਸਰਾ ਜਾਂ ਤੀਸਰਾ ਦਿਨ ਹੈ ਬੱਚਿਆਂ ਨੂੰ ਸਕੂਲ ਜਾਂਦਿਆਂ, ਤਾਂ ਉਹ ਵੀ ਆਪਣੇ ਪਿੰਡ ਬੱਡੂਵਾਲ ਤੋਂ ਸਕੂਲ ਦੇ ਵਿੱਚ ਡਿਊਟੀ ਕਰਨ ਦੇ ਲਈ ਜਾ ਰਿਹਾ ਸੀਗਾ। ਔਰ ਜਦੋਂ ਹੀ ਜਲਾਲਾਬਾਦ ਵਾਲਾ ਪੁਲ ਹੇਠਾਂ ਉਤਰਦਾ ਹੈ ਤਾਂ ਅਣਪਛਾਤੇ ਵਾਹਨ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ। ਲਾਲ ਰੰਗ ਦੇ ਮੋਟਰਸਾਈਕਲ ਤੇ ਸਵਾਰ ਸੀ ਬਲਦੇਵ ਸਿੰਘ ਔਰ ਜਦੋਂ ਟੱਕਰ ਵੱਜੀ ਤਾਂ ਬੇਕਾਬੂ ਹੋ ਗਿਆ, ਸੰਤੁਲਨ ਖੋ ਬੈਠਾ ਔਰ ਜਦੋਂ ਫਲਾਈਓਵਰ ਤੋਂ ਹੇਠਾਂ ਉਤਰ ਰਿਹਾ ਸੀ ਤਾਂ ਉਸ ਸਮੇਂ ਹੀ ਮੋਟਰਸਾਈਕਲ ਦੀਆਂ ਪਲਟੀਆਂ ਪੈ ਗਈਆਂ, ਜਿਸ ਕਾਰਨ ਇਹ ਭਿਆਨਕ ਹਾਦਸਾ ਵਾਪਰ ਗਿਆ। ਮੋਟਰਸਾਈਕਲ ਦੇ ਤਾਂ ਪਰਖੱਚੇ ਉੱਡੇ ਆ, ਪਰ ਸਰੀਰ ਦੇ ਵੀ ਚਿਥੜੇ ਹੋ ਚੁੱਕੇ ਨੇ। ਬੋਟੀ ਬੋਟੀ ਜਿਹੜੀ ਆ ਉਹ ਸੜਕ ਦੇ ਉੱਪਰ ਖਿਲਰੀ ਸੀ, ਉਹ ਅਸੀਂ ਤਸਵੀਰਾਂ ਨਹੀਂ ਦਿਖਾ ਸਕਦੇ। ਆ ਮੋਗਾ ਦੀ ਸਮਾਜ ਸੇਵਾ ਸੁਸਾਇਟੀ ਦੇ ਵੱਲੋਂ ਉਸ ਤੋਂ ਬਾਅਦ ਜਿਹੜੀ ਡੈੱਡ ਬੋਡੀ ਸੀ ਉਸ ਨੂੰ ਮੁਰਦਾ ਘਰ ਦੇ ਵਿੱਚ ਰਖਵਾ ਦਿੱਤਾ ਗਿਆ ਹੈ ਮੋਗਾ ਦੇ। ਤਾਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਅੱਜ ਤੜਕਸਾਰ ਹੀ ਇਹ ਭਿਆਨਕ ਹਾਦਸਾ ਵਾਪਰ ਗਿਆ। ਬੜੀ ਹੀ ਮੰਦਭਾਗੀ ਖਬਰ ਜਿਹੜੀ ਹੈ ਮੋਗਾ ਦੇ ਧਰਮਕੋਟ ਤੋਂ ਸਾਹਮਣੇ ਆਈ ਹੈ। ਜਲਾਲਾਬਾਦ ਦੇ ਫਲਾਈਓਵਰ ਤੋਂ ਉਤਰਦਿਆਂ ਇਹ ਭਿਆਨਕ ਸੜਕੀ ਹਾਦਸਾ ਵਾਪਰ ਗਿਆ। ਸਕੂਲ ਦੇ ਵਿੱਚ ਡਿਊਟੀ ਤੇ ਜਾ ਰਿਹਾ ਸੀ ਸਕਿਊਰਿਟੀ ਗਾਰਡ, ਪਰ ਰਸਤੇ ਦੇ ਵਿੱਚ ਹੀ ਉਸ ਦੀ ਮੌਤ ਹੋ ਚੁੱਕੀ ਹੈ। ਗੱਲਬਾਤ ਵੀ ਕੀਤੀ ਗਈ ਹੈ ਪੁਲਿਸ ਅਫਸਰਾਂ ਦੇ ਨਾਲ ਇਸ ਹਾਦਸੇ ਨੂੰ ਲੈ ਕੇ ਕਿ ਅਣਪਛਾਤਾ ਵਾਹਨ ਕੌਣ ਸੀ ਜਿਸ ਦੇ ਵੱਲੋਂ ਟੱਕਰ ਮਾਰੀ ਗਈ ਹੈ, ਉਹ ਕਾਬੂ ਕੀਤਾ ਗਿਆ ਕਿ ਜਾਂ ਫਰਾਰ ਹੈ। ਤਾਂ ਗੱਲਬਾਤ ਕੀਤੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਐਕਸੀਡੈਂਟ ਹੋਇਆ ਹੈ, ਕਿੱਥੇ ਹੋਇਆ ਐਕਸੀਡੈਂਟ ਤੇ ਕੀ ਹੈ ਸਾਰਾ ਸਟੇਟਸ?
ਇਹ ਜੀ ਬਲਦੇਵ ਸਿੰਘ ਦਾ ਪਤਾ ਲੱਗਿਆ ਸਵੇਰ ਆਪਣੇ ਇੱਥੇ ਸਕੂਲ ਦੇ ਵਿੱਚ ਡਿਊਟੀ ਤੇ ਆ ਰਿਹਾ ਸੀ ਜੋ ਅੱਜ ਜਲਾਲਾਬਾਦ ਪੂਰਬੀ ਵਾਲਾ ਪੁਲ ਉਤਰਦਿਆਂ ਨਾਲ ਇੱਥੇ ਕੋਈ ਵਹੀਕਲ ਦੇ ਨਾਲ ਐਕਸੀਡੈਂਟ ਹੋ ਗਿਆ। ਮੋਟਰਸਾਈਕਲ ਤੇ ਆ ਰਿਹਾ ਸੀਗਾ, ਜਿਸ ਦੀ ਡੈੱਡ ਬੋਡੀ ਹੁਣ ਇੱਥੇ ਆਪਾਂ ਮੋਰਚਰੀ ਭੇਜਣ ਲੱਗੇ ਹਾਂ।
ਉਮਰ ਕਿੰਨੀ ਕੁ ਲੱਗਦੀ ਤਰਾਜ?
ਉਮਰ ਕਰੀਬ ਬਵੰਜਾ ਸਾਲ ਹੈ।
ਵਾਰਸਾਂ ਦਾ ਪਤਾ ਲੱਗਿਆ ਜੀ?
ਵਾਰਸ ਆਏ, ਇਹਨਾਂ ਦੇ ਇੱਕ ਭਤੀਜਾ ਆਇਆ ਜੀ ਆਪਣੇ ਕੋਲੇ, ਸਰਜੀਤ ਸਿੰਘ, ਅਹ ਗਗਨਦੀਪ ਸਿੰਘ ਪੁੱਤਰ ਕੁਲਵੰਤ ਸਿੰਘ।
ਇਹ ਕਿਹੜੇ ਪਿੰਡ ਦਾ ਦੱਸਿਆ ਜਾ ਰਿਹਾ ਜੀ?
ਇਹ ਬੱਡੂਵਾਲ ਦੇ ਨੇ।
ਇਹ ਕਿੱਧਰੋਂ ਆ ਰਿਹਾ ਸੀ, ਕਿੱਧਰ ਜਾ ਰਿਹਾ ਸੀ?
ਇਹ ਪੁਲ ਉਤਰਿਆ ਸੀ ਥੱਲੇ ਨੀਚੇ ਇਧਰ ਨੂੰ।
ਅੱਛਾ, ਹੁਣ ਕੀ ਸਥਿਤੀ ਮੌਕੇ ਤੇ ਤੁਸੀਂ ਦੇਖੀ ਹੈ ਜੀ?
ਮੌਕੇ ਤੇ ਹੁਣ ਡੈੱਡ ਬੋਡੀ ਇਹਦੀ ਭੇਜਣ ਲੱਗੇ, ਉਸ ਤੋਂ ਬਾਅਦ ਦੇਖਦੇ ਸਾਰੀ ਤਰੁੱਟੀ।